ਤੇ ਵੀ ਨਾ ਗਲੋਬਲ ਸਟੇਜ ਤੇ ਖੜਾ ਹੋ ਕੇ ਜਦ ਕਹਿੰਦਾ, "ਮੈਂ ਹੂੰ ਪੰਜਾਬ", ਉਹ ਤੁਹਾਡੇ ਕਰਕੇ ਹੈ। ਐਂਡ ਇਹ ਮੈਂ ਕਹਿਣਾ ਚਾਹੂੰਗਾ, he has made us proud. Please ਮੈਂ ਤਾੜੀਆਂ ਚਾਹੂੰਗਾ ਇਸ ਸ਼ਖਸ ਦੇ ਲਈ, ਕਿਉਂਕਿ ਇਹ ਮੈਂ ਦਿਲ ਤੋਂ ਕਹਿ ਰਿਹਾ, ਕਿਉਂਕਿ ਮੈਨੂੰ ਲੱਗਦਾ ਮੈਂ ਤੁਹਾਨੂੰ ਬਹੁਤ ਬਹੁਤ ਪੁਰਾਣ ਤੋਂ ਤੁਹਾਨੂੰ ਫੋਲੋ ਕਰ ਰਿਹਾ, ਤੁਹਾਨੂੰ ਦੇਖਦੇ ਹਾਂ, ਜਾਣਦੇ ਹਾਂ ਆਪਾਂ। ਲਾਈਕ ਜਿਸ ਤਰ੍ਹਾਂ ਦੇ ਨਾਲ ਜਿਸ ਸਟੇਜ ਤੇ ਜਾ ਕੇ ਤੁਸੀਂ ਉਸ ਪੰਜਾਬ ਦੀ ਗੱਲ ਕਰਦੇ ਹੋ ਨਾ ਕਿ ਇੱਥੇ ਪੰਜਾਬੀ ਆ ਸਕਦੇ ਨੇ, ਇੱਥੇ ਪੰਜਾਬੀ ਕਰ ਸਕਦੇ ਨੇ। ਖਾਸ ਤੌਰ ਤੇ ਨਾ ਜਦ ਤੁਸੀਂ ਬੱਚਿਆਂ ਨੂੰ ਸਟੇਜ ਤੇ ਬੁਲਾਉਂਦੇ ਹੋ, ਮੈਨੂੰ ਲੱਗਦਾ ਕਿ ਉਹ ਚਾਰ ਦੇ ਨਾਲ ਤੁਸੀਂ 4 ਕਰੋੜ ਲੋਕਾਂ ਨੂੰ ਸੁਪਨਾ ਦਿਖਾ ਸਕਦੇ ਹੋ ਕਿ ਜੇ ਅੱਜ ਸਟੇਜ ਤੇ ਚੜ੍ਹਾਏ
You know what, ਕਿਉਂਕਿ ਉਹ ਰਿਪਰੈਜ਼ੈਂਟੇਸ਼ਨ, ਸੌਰੀ, <laughs> ਉਹ ਰਿਪਰੈਜ਼ੈਂਟੇਸ਼ਨ ਹੈ ਹੀ ਨਹੀਂ ਕਿਸੇ ਕੋਲ। ਜਦੋਂ ਅਸੀਂ ਹਿੰਦੀ ਫਿਲਮਾਂ ਵੀ ਦੇਖਦੇ ਹਾਂ ਤਾਂ ਸਾਨੂੰ ਰਿਪਰੈਜ਼ੈਂਟੇਸ਼ਨ ਕਿਤੇ ਨਜ਼ਰ ਨਹੀਂ ਆਉਂਦੀ। So even me as a child, ਮੈਂ ਕਿਤੇ ਉਹ ਨਹੀਂ ਦੇਖਿਆ ਕਿ ਮੈਂ ਕਿਹਨੂੰ ਆਈਡਲਾਈਜ਼ ਕਰਾਂ, ਕਿਹਨੂੰ ਫੋਲੋ ਕਰ ਸਕਦੀ ਹਾਂ। ਸੋ ਹੁਣ ਜਦੋਂ ਬੱਚੇ ਇਹਨਾਂ ਨੂੰ ਦੇਖਦੇ ਆ, ਜਿਵੇਂ at the Tonight Show, I mean, we've never seen a Punjabi, a Sardar, an Indian, ਕੋਈ ਵੀ ਮਤਲਬ on that stage. ਆਪਣੇ ਟੀਵੀ ਅਸੀਂ ਸਾਰੇ ਦੇਖਦੇ ਹਾਂ The Tonight Show. Everybody watches, especially like ਮੇਰੀ ਕੁੜੀ 8 ਸਾਲ ਦੀ ਆ, she special school we C, but she stayed up. She said, "I want to see Diljit uncle, I want to see him." And it's like, ਤੇ ਉਹ ਮਤਲਬ ਸਕੂਲ ਗਈ ਕੀ ਹੈ, Punjabi ਆ ਗਏ ਹੋਏ, like, but she went to school like that. So that's what he's given. Even ਮਤਲਬ ਜਿਹੜੀ ਨਵੀਂ ਜਨਰੇਸ਼ਨ, ਰਿਪਰੈਜ਼ੈਂਟੇਸ਼ਨ ਜੋ ਕਿ ਇੱਕ ਆਇਡੈਂਟੀਟੀ।
ਬਿਲਕੁਲ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ। ਤੇ ਦਿਲਜੀਤ ਵੀਰ, ਜਿੱਦਾਂ ਇਹਨਾਂ ਨੇ ਗੱਲ ਕਹੀ ਨਾ, ਉਹ ਜਿਸ ਸਟੇਜ ਤੇ ਬੱਚਿਆਂ ਨੂੰ ਬੁਲਾਉਂਦੇ, ਮੈਂ ਜਾਣਨਾ ਚਾਹੂੰਗਾ, ਉਹ ਐਨਰਜੀ ਟ੍ਰਾਂਸਫਰ ਹੀ ਕਹਿੰਦੇ ਉਹ ਸਭ ਤੋਂ ਪਿਓਰੈਸਟ ਐਨਰਜੀ ਹੁੰਦੀ ਹੈ ਜਦ ਉਹਨਾਂ ਦੀ ਪੱਗ ਨੂੰ ਤੁਸੀਂ ਚੁੰਮਦੇ ਹੋ ਜਾਂ ਉਹ ਮੈਂ ਕਹਿੰਦਾ ਕਿੰਨੀ ਵਾਰੀ ਇਮੋਸ਼ਨਲ ਕਰ ਚੁੱਕੇ ਤੁਸੀਂ ਦਿੱਲੀ ਇਲੂਮੀਨਾਟੀ ਟੂਰ ਦੀ ਜਿੰਨੀ, ਕਿਉਂਕਿ ਅਸੀਂ ਕੈਨੇਡਾ ਤਾਂ ਨਹੀਂ ਰਹਿੰਦੇ, ਵੀਜ਼ਾ ਲਵਾ ਦੋਗੇ ਤੁਸੀਂ, ਆ ਜਾਵਾਂਗੇ।
ਆ ਕੈਨੇਡਾ ਵਾਲੇ।
ਅੱਛਾ।
ਨਹੀਂ, ਬਿਲਕੁਲ ਨੀਰੂ ਜੀ ਨੇ ਸਹੀ ਕਿਹਾ। ਜਿਹੜੇ ਬੱਚੇ ਆ, ਜਿਹੜੇ ਘਰੇ ਵੀ ਬੈਠੇ ਆ, ਉਹ ਜਦੋਂ ਦੇਖਦੇ ਆ ਕਿ ਇਹ ਹੋ ਗਿਆ, ਜਿਮੀ ਫੈਲਨ ਸ਼ੋਅ ਹੋ ਗਿਆ, ਤਾਂ ਇਹ ਹੁਣ ਅਸੀਂ ਵੀ ਕਰ ਸਕਦੇ ਹਾਂ। ਅਸੀਂ ਇਸ ਤੋਂ ਅੱਗੇ ਜਾਵਾਂਗੇ। ਮੈਨੂੰ ਲੱਗਦਾ ਪੰਜਾਬੀ ਡਿਊ ਸੀ। ਲੈਟਿਨ ਆਰਟਿਸਟ ਪਹੁੰਚ ਗਏ ਸੀ ਸਾਰੇ, ਐਫਰੋ ਆਰਟਿਸਟ ਪਹੁੰਚ ਗਏ ਸੀ, ਪੰਜਾਬੀ ਨਹੀਂ ਸੀ ਹਲੇ ਉੱਥੇ ਪਹੁੰਚੇ। ਸੋ ਮੈਨੂੰ ਲੱਗਦਾ ਪੰਜਾਬੀ ਦਾ ਡਿਊ ਸੀ ਔਰ ਮੈਨੂੰ ਲੱਗਦਾ ਹਾਲੇ ਜੋ ਬਹੁਤ ਕੁਝ ਸੋਚ ਕੇ ਬੈਠਾ, ਜੇ ਮਹਾਰਾਜ ਕਿਰਪਾ ਕਰਨ।
I can believe ਕਿ ਲਾਸਟ ਟਾਈਮ ਤੁਸੀਂ ਕਿਹਾ ਸੀਗਾ, ਹਜੇ ਤਾਂ ਮੈਂ ਸੋਚ ਲਿਆ ਆ। And big applause to your team also ਕਿ ਜੋ ਤੁਸੀਂ ਕਰ ਰਹੇ ਹੋ ਸਾਰੇ।
Thank you, thank
ਤੇ ਜਿੱਦਾਂ ਨਾ ਆਉਂਦਿਆਂ ਹੀ ਬੀਐਨ ਸ਼ਰਮਾ ਸਾਹਿਬ ਨੇ ਤੁਹਾਡੇ ਬਾਰੇ ਗੱਲ ਕਹੀ ਨਾ ਕਿ ਤੁਸੀਂ ਪੰਜਾਬੀ ਫਿਲਮ ਕਰ ਲਿਆ ਕਰੋ, ਉਹ ਵੱਡੀ ਹੋ ਜਾਂਦੀ ਹੈ। ਤੇ ਮੈਂ ਕਹਿ ਸਕਦਾ ਕੁਝ ਕਿਰਦਾਰ ਐਸੇ ਨੇ ਜਿਹੜੇ ਐਸੇ ਹੋ ਗਏ ਨੇ ਜਿਹੜੇ ਸਾਡੇ ਦਿਲ 'ਚ ਬਹੁਤ ਵੱਡੇ ਨੇ, ਛੋਟਾ ਜਿਹਾ ਪਾਰਟ ਬਟ ਦਿਲ 'ਚ ਰਾਜ ਕਰਨ ਵਾਲੇ, ਜਿਵੇਂ ਸ਼ੈਂਪੀ ਦੇ ਡੈਡੀ।
ਅੱਜ ਜਦ ਸਰ ਪਹੁੰਚੇ ਨਾ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ, ਸਰ, ਉਹ ਨਾ ਆਈਕੋਨਿਕ ਤੇ ਲੈਜੈਂਡਰੀ ਕਿਰਦਾਰ ਹੈ। ਸਰ, ਅੱਜ ਵੀ ਲੋਕ ਮਿਲਦੇ ਹੋਣਗੇ ਨਾ, ਕਹਿੰਦੇ ਹੋਣਗੇ, ਹੈ ਨਾ, ਸ਼ੈਂਪੀ ਦੇ ਡੈਡੀ।
ਹੈਲੋ। ਅੱਛਾ, ਲੋਕੀ ਤਾਂ ਕਹਿੰਦੇ ਸ਼ੈਂਪੀ ਦਾ ਡੈਡੀ, ਪਰ ਮੈਂ ਤਿੰਨੋਂ ਫਿਲਮਾਂ ਦੇ ਵਿੱਚ ਡਾਇਰੈਕਟਰ ਸਾਹਿਬ ਨੂੰ ਪੁੱਛਿਆ ਕਿ ਮੇਰੇ ਕੈਰੈਕਟਰ ਦਾ ਨਾਂ ਕੀ ਹੈ।
ਯਾਰ, ਸੱਚੀ ਕੀ ਹੈ ਕੈਰੈਕਟਰ?
ਹਲੇ ਤੱਕ ਨਾਂ ਨਹੀਂ ਉਹਨਾਂ ਨੇ ਕਿਸੇ ਨੇ ਰੱਖਿਆ ਹੀ ਨਹੀਂ, ਬਸ ਸ਼ੈਂਪੀ ਦਾ ਡੈਡੀ। ਅੱਛਾ, ਚਲੋ ਛੱਡੋ ਸ਼ੈਂਪੀ ਸ਼ੈਂਪੀ ਨੂੰ ਔਰ ਡੈਡੀ ਨੂੰ। ਇੱਕ ਹਿੰਦੀ ਦਾ ਮੁਹਾਵਰਾ ਹੈ ਕਿ हाथी के पाँव में सबका पाँव। ਦਿਲਜੀਤ ਉਹ ਹਾਥੀ ਹੈ। ਦੇਖੋ, ਮੈਂ ਤਾਂ ਜਿੱਦਾਂ ਨੀਰੂ ਜੀ ਕਹਿ ਰਹੇ ਹੈ ਕਿ ਇਨਸਪਾਇਰ ਹੋਏ, ਸਾਰਾ ਹਿੰਦੁਸਤਾਨ, ਪੂਰੀ ਦੁਨੀਆ ਇਸ ਵੇਲੇ ਇਨਸਪਾਇਰ। ਖਾਸੀਅਤ ਦੇਖੋ ਕੀ ਹੈ ਇਸ ਬੰਦੇ ਦੀ, ਇਹਨੇ ਬੰਬੇ ਦੀਆਂ ਫਿਲਮਾਂ ਬੰਦ ਕਰਵਾਤੀਆਂ, ਕੱਲਾ ਸਰਦਾਰ ਗੱਜ ਰਿਹਾ।
क्या बात है!
ਔਰ ਸਲਮਾਨ, ਸ਼ਾਹਰੁਖ ਕਿੱਥੇ ਹੈ ਇਸ ਵੇਲੇ?
Very good sir.
ਇਹ ਹੁਣ ਉਹਨਾਂ ਦੀ ਜ਼ਰੂਰਤ ਬਣ ਗਿਆ ਹਿੰਦੀ ਫਿਲਮਾਂ ਦੀ। ਔਰ ਜੋ ਵੀ ਇਹਨਾਂ ਦੇ ਉਹ ਸੀਗੀ ਜਿਹੜੀ ਚਮਕੀਲਾ। ਦੇਖੋ, ਜੇ ਸਾਡੇ ਹੀਰੋ ਵਾਸਤੇ ਫਿਲਮਾਂ ਲਿਖੀਆਂ ਜਾ ਰਹੀਆਂ, ਇਹਨਾਂ ਵਾਸਤੇ ਕੈਰੈਕਟਰ ਲਿਖੇ ਜਾ ਰਹੇ, ਤੇ ਬਹੁਤ ਵੱਡੀ ਗੱਲ ਹੈ। ਔਰ ਫਿਰ ਉਸੀ ਤਰ੍ਹਾਂ ਉਸੀ ਬਾਣੇ ਵਿੱਚ, ਉਸੀ ਸਿੱਖੀ ਸਿਦਕ ਵਿੱਚ ਰਹਿਣਾ ਬਹੁਤ ਵੱਡੀ ਗੱਲ ਹੈ। ਦੋਸਤੋ, ਆਪਾਂ ਜ਼ਰਾ ਕੁ ਥੋੜਾ ਜਿਹਾ ਉੱਚੇ ਉੱਠਦੇ ਆਂ, ਫਿਰ ਕਹਿੰਦੇ ਵਾਲ ਕਟਾ ਲਈਏ ਤਾਂ ਸ਼ਾਇਦ ਸਾਨੂੰ ਹਿੰਦੀ ਫਿਲਮਾਂ ਮਿਲਣਗੀਆਂ ਜਾਂ ਕੁਝ ਇਸ ਤਰ੍ਹਾਂ ਹੋਏਗਾ। ਇੱਕ ਜਸਪਾਲ ਭੱਟੀ ਸੀਗੇ, ਜਿਨ੍ਹਾਂ ਨੇ ਸਰਦਾਰ ਰਹਿ ਕੇ ਸਰਦਾਰ ਬਣੇ ਰਹੇ, ਔਰ ਉਸੀ ਤਰ੍ਹਾਂ ਇਹ Diljit Dosanjh ਜੀ ਹੈ। ਜਿਹੇ ਜਿਹਾ ਸਰਦਾਰ ਅਸੀਂ ਇੱਥੋਂ ਭੇਜਿਆ ਸੀਗਾ, ਉਹੋ ਜਿਹਾ ਹੀ ਨਿਰੋਲ ਸਰਦਾਰ ਇਸ ਵੇਲੇ ਹੈ, ਚਾਹੇ ਇਹ ਦੁਨੀਆ ਦੇ ਕਿਸੇ ਵੀ ਲੈਵਲ ਤੇ ਪੁੱਜ ਜਾਏ। ਇਹਨਾਂ ਨੇ ਜਿਸ ਤਰ੍ਹਾਂ ਕਿਹਾ ਹੈ, ਪੰਜਾਬੀਆਂ ਦਾ ਮਾਣ, ਸਾਡਾ ਮਾਣ ਵਧਾਇਆ ਹੈ। ਔਰ ਜੋ ਇੰਨੀ ਖਲਕਤ ਦਾ, ਜੋ ਇੰਨੇ ਸੰਸਾਰ ਦਾ, ਇੰਨੇ ਜੀਵਾਂ ਦਾ ਮਾਣ ਵਧਾਉਂਦਾ ਹੈ, ਗੁਰੂ ਮਹਾਰਾਜ ਉਹਦਾ ਮਾਣ ਆਪਣੇ ਆਪ ਹੀ ਵਧਾਉਂਦੇ ਰਹਿੰਦੇ ਆ।
ਇਸੇ ਤਰ੍ਹਾਂ ਬਣੀ ਰਵੇ ਤੇ ਸਾਨੂੰ ਮਾਣ ਹੈ ਕਿ ਅਸੀਂ ਤੁਹਾਡੇ ਨਾਲ ਗੱਲ ਕਰ ਪਾਉਂਦੇ ਹਾਂ।
ਬੀਐਨ ਸ਼ਰਮਾ ਜੀ ਬਹੁਤ ਵੱਡੇ ਆਰਟਿਸਟ ਨੇ। ਕਈ ਵਾਰੀ ਆਪਣੇ ਬੰਦੇ ਨੂੰ ਪਿਆਰ ਵਿੱਚ ਕਈ ਵਾਰੀ ਥੋੜਾ ਜ਼ਿਆਦਾ ਬੰਦਾ ਮੈਂ ਮਾਫੀ ਚਾਹਾਂਗਾ ਕਿਸੇ ਦੇ ਸ਼ਾਨ ਦੇ।
ਕੁਝ ਜ਼ਿਆਦਾ ਵੀ ਬੋਲ But we are not sorry for it.
ਬਹੁਤ ਹੀ ਪਿਆਰੇ ਆਰਟਿਸਟ ਨੇ। ਅਸੀਂ ਬਹੁਤ ਦੇਖਦੇ, ਸਾਡੇ ਤੋਂ ਬਹੁਤ ਪਹਿਲਾਂ ਅਸੀਂ ਸਿੱਖਦੇ ਆਏ ਦੇਖ ਕੇ ਬੀਐਨ ਸ਼ਰਮਾ। ਔਰ ਜਿਹੜੇ ਹਾਥੀ ਦੇ ਪੈਰ ਵਾਲੀ ਗੱਲ ਹੈ, ਉਹ ਐਕਚੁਅਲੀ ਬੀਐਨ ਸ਼ਰਮਾ ਜੀ ਔਰ ਹੋਰ ਸਾਡੇ ਜਿਹੜੇ ਫਿਲਮ ਦੇ ਵੱਡੇ ਆਰਟਿਸਟ ਹੈ। ਤੇ ਅਸੀਂ ਮਿਸ ਕਰ ਰਹੇ ਇਸ ਵਾਰੀ ਜਸਵਿੰਦਰ। ਅਸੀਂ ਬਹੁਤ ਕੋਸ਼ਿਸ਼ ਕੀਤੀ ਭੱਲਾ ਸਰ ਨੂੰ ਵੀ ਲੈ ਕੇ ਆਉਣ ਦੀ, ਬਟ ਉਹਨਾਂ ਦੀ ਤਬੀਅਤ ਠੀਕ ਨਹੀਂ ਸੀ, ਇਸ ਕਰਕੇ ਉਹ ਨਹੀਂ ਆ ਪਾਏ। ਪਰ ਇਹ ਸਾਡੇ ਬੜੇ ਪਿਆਰੇ ਆਰਟਿਸਟ ਨੇ ਔਰ ਸੀਨੀਅਰ ਆਰਟਿਸਟ ਨੇ ਔਰ ਅਸੀਂ ਬੜੀ ਰਿਸਪੈਕਟ ਕਰਦੇ ਹਾਂ ਸਾਰਿਆਂ ਦੀ। ਤੇ ਸਾਡੇ ਵੱਲੋਂ ਕੋਈ ਉੱਚਾ ਨੀਵਾਂ ਬੋਲ ਬੋਲਿਆ ਗਿਆ ਹੋਵੇ ਤਾਂ ਮਾਫੀ। Actually, she is brilliant, ਮਤਲਬ ਵੈਰੀ
ਨੀਰੂ ਕਹਿੰਦੇ, ਇਹ ਗੱਲ ਮਾਈਕ ਤੇ ਬੋਲੋ।
She is the only one.
Amazing.
She is the only one. The Queen Neeru Bajwa.
ਹਾਏ, ਕੀ ਬਾਤ ਹੈ। Neeru, now the answer has to be better, huh?
ਮੈਨੂੰ ਮਤਲਬ ਹਰ ਇੰਟਰਵਿਊ 'ਚ ਪੁੱਛਦੇ ਆ ਕਿ who's your favourite co-star? So, sorry. Diljit Dosanjh is here and I have utmost respect, ਸਾਰਿਆਂ ਲਈ ਬਹੁਤ ਪਿਆਰ and respect, but ਜੋ ਮੈਂ ਇਹਨਾਂ ਲਈ ਫੀਲ ਕਰਦੀ ਆ, I just, it's genuine. ਜੋ ਉਹਨਾਂ ਨਾਲ ਮਤਲਬ ਕੰਮ ਕਰਕੇ ਜੋ ਮੈਂ ਪਰਫਾਰਮ ਕਰਦੀ ਆ, ਜੋ ਮੈਂ ਲੱਗਦੀ ਆ, I can't describe it. It's just different and he's magic. I mean, he's magical. ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਮਤਲਬ ਕੋਈ ਇੱਕ ਮੈਜਿਕ ਆ, that's him, magical.
ਬਿਲਕੁਲ, ਤੇ ਉਹ ਮੈਜਿਕ ਸਾਨੂੰ ਦਿਖਦਾ ਵੀ ਹੈ। ਤੇ ਦੋ ਪ੍ਰੋਡਿਊਸਰਸ ਆਪਸ ਵਿੱਚ ਡਿਸਕਸ ਕਰ ਰਹੇ ਸੀ, ਉਹ ਸਕਰੀਨਾਂ ਮਿਲ ਗਈਆਂ ਜਿਹੜੀਆਂ ਮਿਲਣੀਆਂ ਸੀ? ਅੱਛਾ, ਉਹ 100 ਕਰੋੜ ਹੋ ਗਿਆ ਹੈ। ਪੰਜਾਬੀ ਭਾਸ਼ਾ ਨੂੰ ਪਹੁੰਚਾ ਕੇ ਕਿੰਨਾ ਕੁ ਸਕੂਨ ਮਿਲਿਆ?
ਪੰਜਾਬੀ ਭਾਸ਼ਾ ਕਰਕੇ ਅਸੀਂ ਇੱਥੇ ਪਹੁੰਚੇ। ਪੰਜਾਬੀ ਦੁਨੀਆ ਦੇ ਹਰ ਕੋਨੇ 'ਚ, ਚਾਹੇ ਕੋਈ 100 ਬੰਦਾ ਕਿਤੇ, ਚਾਹੇ 150 ਬੰਦਾ ਹੈ, ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਕੋਈ ਸਾਡਾ ਬੰਦਾ ਆ ਗਿਆ, ਤਾਂ ਉਹ ਤੁਹਾਨੂੰ ਸਪੋਰਟ ਕਰਨ ਲਈ ਪਹੁੰਚਦੇ ਨੇ ਉੱਥੇ। ਔਰ ਜਿਮੀ ਫੈਲਨ ਦੇ ਸ਼ੋਅ ਤੇ ਲੋਕੀ 3 ਵਜੇ ਖੜੇ ਸੀ ਪੰਜਾਬੀ। ਉਹ ਕਹਿੰਦੇ ਪਹਿਲਾਂ ਇਦਾਂ ਕਦੇ ਨਹੀਂ ਹੁੰਦਾ। ਤੇ ਐਂਟਰੀ ਸਿਰਫ 7-8 ਜਣਿਆਂ ਨੂੰ ਮਿਲੀ, 100 ਤੋਂ ਉੱਪਰ ਬੰਦਾ ਆਇਆ ਹੋਇਆ ਸੀ। ਉਹ ਹੈਰਾਨ ਸੀ ਵੀ ਇਹ ਕਿਉਂ ਇਦਾਂ ਹੋ ਰਿਹਾ। ਇੰਨੀ ਦੇਰ ਬਾਅਦ ਉਹਨਾਂ ਦੇ ਲਈ ਵੀ ਇਹ ਹੈਰਾਨੀ ਸੀ ਕਿ ਬੰਦੇ ਇੰਨੀ ਸਵੇਰੇ ਕਿਉਂ ਖੜੇ ਆ। ਉਹ ਮੇਰੇ ਲਈ ਨਹੀਂ ਖੜੇ, ਉਹ ਪੰਜਾਬ ਤੇ ਪੰਜਾਬੀਅਤ ਲਈ ਖੜੇ ਉੱਥੇ। ਉਹ ਕੋਈ ਵੀ ਬੰਦਾ ਉੱਥੇ ਜਾਂਦਾ, ਪੰਜਾਬੀ ਉਹਨਾਂ ਨੂੰ ਸਪੋਰਟ ਹੀ ਕਰਦੇ ਆ। ਸੋ ਚਾਹੇ ਕਿਤੇ 100 ਬੰਦਾ, ਚਾਹੇ 150 ਬੰਦਾ ਹੈ ਕਿਸੇ ਸਿਟੀ ਦੇ ਵਿੱਚ, ਜਦੋਂ ਉਹਨਾਂ ਨੂੰ ਪਤਾ ਲੱਗ ਜਾਵੇ ਕਿ ਪੰਜਾਬੀ ਆਇਆ, ਉਹ ਸਪੋਰਟ ਕਰਦੇ ਆ। ਤੇ ਹੁਣ ਤਾਂ ਚਲੋ ਸ਼ੁਕਰ ਹੈ ਮਹਾਰਾਜ ਦਾ, ਸਾਰੀਆਂ ਕਮਿਊਨਿਟੀਜ਼ ਜਿਹੜੀਆਂ ਉਹ ਆ ਕੇ ਫੀਲ ਕਰਦੀਆਂ ਪੰਜਾਬ ਨੂੰ ਤੇ ਸਾਰਿਆਂ ਨੂੰ ਚੰਗਾ ਲੱਗਦਾ, ਚਾਹੇ ਕੋਈ ਸਾਊਥ ਤੋਂ ਆਇਆ ਹੁੰਦਾ, ਕੋਈ ਬੰਗਲਾਦੇਸ਼ ਚੋਂ, ਚਾਹੇ ਕੋਈ ਪਾਕਿਸਤਾਨ ਤੋਂ, ਜਿਹੜੇ ਬਾਹਰ ਰਹਿੰਦੇ ਆ, ਉਹ ਸਾਰੇ ਫੀਲ ਕਰਦੇ ਆ ਔਰ ਪਿਆਰ ਕਰਦੇ ਆ। ਇਹ ਜਿਹੜੀਆਂ ਵੰਡੀਆਂ ਪਾਈਆਂ ਜਿਹੜਾ ਇਹ ਤਾਂ ਪੋਲਿਟਿਕਸ ਦੀ ਗੱਲ ਹੈ, ਜਿਹੜੇ ਬਾਕੀ ਲੋਕਾਂ ਦੇ ਮਨਾਂ 'ਚ ਤਾਂ ਪਿਆਰ ਹੀ ਹੈ।
ਹਾਂਜੀ।
ਤੇ ਬਿਲਕੁਲ ਪਲੀਜ਼ ਇਸ ਦੇ ਉੱਤੇ ਤਾੜੀਆਂ ਬਣਦੀਆਂ ਨੇ। ਤੇ ਇੱਕ ਚੀਜ਼ ਦਿਲਜੀਤ, ਤੁਹਾਡੇ ਨਾ ਸ਼ੋਜ਼ ਦੇ ਵਿੱਚ ਮੈਂ, like, I don't know, I am little emotional today, ਹੈ ਨਾ, ਕਿਉਂਕਿ ਜਦ ਜਦ ਅਸੀਂ ਦੇਖਦੇ ਸੀ ਸਟੇਜ ਤੇ, ਮੈਂ ਨਾ ਖਾਸ ਤੌਰ ਤੇ ਕੀ ਸਭ ਤੋਂ ਵੱਧ ਦੇਖਿਆ, ਜਦ ਲੋਕ ਜਿਹੜੇ ਸ਼ੋਅ ਤੋਂ ਬਾਹਰ ਆ ਕੇ ਗੱਲ ਕਰਦੇ ਸੀ ਨਾ, ਐਵਰੀਵਨ ਦੇ ਸੈਡ ਅਸੀਂ ਇਨਸਪਾਇਰ ਹੋ ਕੇ ਗਏ ਹਾਂ। ਜਨਰਲੀ ਸ਼ੋਜ਼ ਦੇ ਜਦ ਆਪਾਂ ਰਿਵਿਊ ਸੁਣਦੇ ਹਾਂ ਨਾ, ਹਾਂਜੀ ਐਂਟਰਟੇਨ ਹੋ ਕੇ ਆਏ ਹਾਂ, ਹਰ ਕੋਈ ਕਹਿੰਦਾ ਸੀ ਇਨਸਪਾਇਰ ਹੋ ਕੇ ਗਏ ਹਾਂ। ਹਰ ਕੋਈ ਕਹਿੰਦਾ ਸੀ ਕਿ ਤੁਸੀਂ ਕਹਿੰਦੇ ਨਾ ਸਟੇਜ ਦੇ ਉੱਤੇ ਕਈ ਐਸੀਆਂ ਗੱਲਾਂ ਬੋਲ ਜਾਂਦੇ ਹੋ, ਤੁਸੀਂ ਕਿਤੇ ਕਿਹਾ ਹੈ ਕਿ ਗੱਲਾਂ ਦਾ ਸ਼ਾਇਦ ਅਸਰ ਨਹੀਂ ਪੈਂਦਾ, ਬਟ ਤੁਹਾਨੂੰ ਨਹੀਂ ਪਤਾ ਕਿ ਤੁਹਾਡੀਆਂ ਕਈਆਂ ਗੱਲਾਂ ਦਾ ਕਿੰਨਾ ਹੀ ਅਸਰ ਪੈਂਦਾ ਆ ਤੇ ਉਹ ਜਿਹੜੇ ਹਜ਼ਾਰਾਂ ਲੋਕ ਤੁਹਾਨੂੰ ਵੇਖਣ ਆਉਂਦੇ ਨੇ, ਉਹ ਉਸ ਚੀਜ਼ ਨੂੰ ਗ੍ਰੈਸਪ ਕਰਕੇ ਨਾਲ ਲੈ ਕੇ ਜਾਂਦੇ ਨੇ। ਮੈਂ ਇਹ ਜਾਣਨਾ ਚਾਹੂੰਗਾ ਕਿ ਉਹ ਸਾਰੀਆਂ ਗੱਲਾਂ ਜਿਹੜੀਆਂ ਸਟੇਜ ਤੇ ਕਹਿੰਦੇ ਹੋ, ਜਦ ਤੁਸੀਂ ਕਹਿੰਦੇ ਹੋ ਪੰਜਾਬੀ ਤੁਸੀਂ ਕਰ ਸਕਦੇ ਹੋ, ਮੈਨੂੰ ਕਿਹਾ ਸੀ ਮੈਂ ਆਹ ਨਹੀਂ ਕਰ ਸਕਦਾ, ਮੈਂ ਤੁਹਾਡੇ ਲਈ ਕਰਕੇ ਦਿਖਾਇਆ, ਸਾਰਾ ਕੁਝ ਅਚੀਵ ਕੀਤਾ, ਉਹ ਸਾਰਾ ਲਾਈਕ ਇਹ ਇਨਸਪਾਇਰ ਕਰਨਾ ਕਿੱਥੋਂ ਆਮਦ ਹੈਗੀ ਹੈ ਕਿ ਤੁਸੀਂ ਹੁਣ ਇਨਸਪਾਇਰ ਕਰ ਰਹੇ ਹੋ, ਸਿਰਫ ਐਂਟਰਟੇਨ ਨਹੀਂ ਕਰ ਰਹੇ? ਉਹ ਸਮਾਂ ਚਲਾ ਗਿਆ ਜਦ ਦਿਲਜੀਤ ਗਾਉਂਦੇ ਸੀ ਤੇ ਬਸ ਲੋਕ ਭੰਗੜਾ ਪਾ ਕੇ ਚਲੇ ਜਾਂਦੇ ਸੀ। ਦਿਲਜੀਤ ਦਾ ਸ਼ੋਅ ਨਾਲ ਰਹਿੰਦਾ ਆ, ਉਸ ਤੋਂ ਤੁਹਾਡੇ ਆਡੀਅੰਸ ਰਿਵਿਊਜ਼ ਸੁਣਦੇ ਆ। ਇਹ ਕਿੱਥੋਂ ਆਮਦ ਹੈ?
ਮੈਨੂੰ ਲੱਗਦਾ ਟਾਈਮ ਦੇ ਨਾਲ ਹੀ ਆਉਂਦਾ ਹੈ। ਜਦੋਂ ਤੁਸੀਂ ਕੰਮ ਕਰਦੇ ਰਹਿੰਦੇ, ਕਰਦੇ ਰਹਿੰਦੇ ਕੰਮ, ਫਿਰ ਕਈ ਲੋਕੀ ਕਹਿੰਦੇ ਆ ਹੁਣ ਕਿ ਦਿਲਜੀਤ ਆਊਟ ਆਫ ਸਡਨ ਬਹੁਤ ਹਿੱਟ ਹੋ ਗਿਆ। ਮੈਨੂੰ ਤਾਂ 22 ਸਾਲ ਹੋ ਗਏ ਕੰਮ ਕਰਦੇ ਨੂੰ, ਆਊਟ ਆਫ ਸਡਨ ਜਾਂ ਤਾਂ ਮੈਂ ਕੱਲ੍ਹ ਆਇਆ ਹੋਵਾਂ ਇੰਡਸਟਰੀ 'ਚ, ਜਾਂ ਮੈਂ 2 ਸਾਲ ਪਹਿਲਾਂ ਆਇਆ ਹੋਵਾਂ ਤਾਂ ਹਿੱਟ ਹੋ ਗਿਆ। ਮੈਨੂੰ ਤਾਂ 22 ਸਾਲ ਹੋ ਗਏ ਕੰਮ ਕਰਦੇ ਨੂੰ, ਆਊਟ ਆਫ ਸਡਨ ਕਿੱਥੋਂ ਹਿੱਟ ਹੋ ਗਿਆ? ਮੇਰਾ ਜ਼ੋਰ ਲੱਗ ਗਿਆ ਤੇ ਆਊਟ ਆਫ ਸਡਨ ਕਿਵੇਂ ਹਿੱਟ ਹੋ ਜਾਊਂਗਾ ਮੈਂ, ਰਾਈਟ? ਔਰ ਮੈਂ ਦਿਨ ਰਾਤ ਕੰਮ ਕੀਤਾ, ਮੈਂ ਆਪਣੇ ਘਰਦਿਆਂ ਨੂੰ ਟਾਈਮ ਨਹੀਂ ਦੇ ਸਕਿਆ। ਮੈਂ ਕੋਈ ਫਿਲਮ ਚੱਲੀ, ਕੋਈ ਨਹੀਂ ਚੱਲੀ, ਕੋਈ ਗਾਣਾ ਚੱਲਿਆ, ਕੋਈ ਨਹੀਂ ਚੱਲਿਆ, ਕੋਈ ਟੀਵੀ ਹੋਇਆ, ਮੈਂ ਛੱਡਿਆ ਹੀ ਕੁਛ ਨਹੀਂ। ਐਵਰੀ ਡੇ ਕੰਮ ਕੀਤਾ ਔਰ ਮੈਂ ਕਿਸੇ ਲਈ ਨਹੀਂ ਕੀਤਾ, ਆਪਣੇ ਲਈ ਕੀਤਾ। ਤੇ
ਨਹੀਂ, ਮੈਂ ਹੁਣ ਕਹੂੰਗਾ ਸਾਡੇ ਲਈ ਵੀ ਕੀਤਾ।
ਤੇ ਹੁਣ ਚਲੋ, ਜਦੋਂ ਤੁਸੀਂ ਕੰਮ ਕਰਦੇ ਰਹਿੰਦੇ ਆ, ਤੇ ਮੇਰੇ ਮੰਮੀ ਇੱਕ ਗੱਲ ਕਹਿੰਦੇ ਹੁੰਦੇ ਸੀ ਵੀ ਕੰਮ ਆਪਣਾ ਤੇ ਸੋਭਾ ਜੱਗ ਦੀ। ਸੋ ਜਦੋਂ ਤੁਸੀਂ ਕੰਮ ਕਰਦੇ ਰਹਿੰਦੇ ਕੰਟੀਨਿਊਸਲੀ, ਤਾਂ ਫਿਰ ਉਹ ਮਹਾਰਾਜ ਕਦੇ ਨਾ ਕਦੇ ਕਿਰਪਾ ਤਾਂ ਕਰਦੇ ਹੀ ਆ। ਸੋ ਉਹ ਆਪ ਹੀ ਹੋ ਰਿਹਾ, ਮੈਨੂੰ ਕੁਝ ਨਹੀਂ ਪਤਾ ਕੀ ਹੋ ਰਿਹਾ।
ਤੇ ਬਿਲਕੁਲ, ਤੇ ਨਾ ਇਹ ਆਹੀ ਚੀਜ਼ਾਂ ਜਿਹੜੀਆਂ ਨੇ ਬਹੁਤ ਬਹੁਤ ਇਨਸਪਾਇਰ ਕਰਦੀਆਂ ਨੇ। ਤੇ ਨਾ ਇਸੇ ਗੱਲ ਤੋਂ ਨਾ ਮੈਂ ਨੀਰੂ ਤੇ ਵੀ ਆਉਣਾ ਚਾਹੂੰਗਾ। ਇੱਕ ਟਾਈਮ ਸੀਗਾ ਵਿੱਚ ਨੂੰ ਨਾ ਆਫਟਰ ਦ ਸੈਕੰਡ ਪ੍ਰੈਗਨੈਂਸੀ, ਹੈ ਨਾ, ਨੀਰੂ ਤੁਸੀਂ ਆਏ, ਕੰਮ ਕੀਤਾ। There was a time ਕਿ ਫਿਲਮਾਂ ਨਾ ਬਹੁਤਾ ਵਰਕ ਨਹੀਂ ਕਰ ਰਹੀਆਂ ਸੀਗੀਆਂ, ਬਟ ਉਹ ਬਹੁਤ ਟੈਂਪਰੇਰੀ ਫੇਜ਼ ਸੀਗਾ and I am greatly happy about it. ਉਸ ਟਾਈਮ ਦੇ ਵਿੱਚ ਆਪਣੇ ਆਪ ਵਾਪਸ ਇੱਕਦਮ ਕਹਿੰਦੇ ਨਾ ਛਾਲ ਮਾਰ ਕੇ ਉੱਥੇ ਹੀ ਪਹੁੰਚਣਾ ਕਿ ਨਹੀਂ, ਮੇਰਾ ਟਾਈਮ ਨਹੀਂ ਗਿਆ, ਆਪਣਾ ਟਾਈਮ ਤਾਂ ਅਭੀ ਵੀ ਹੈ। ਉਹ ਉਸ ਨੂੰ ਸਾਂਭਣਾ ਕਿੰਨਾ ਕੁ ਔਖਾ ਹੈ ਤੇ ਉਹ ਕਿਵੇਂ ਕੀਤਾ ਤੁਸੀਂ? उनको कुछ नहीं पता है, हो रहा है।
ਹੋ ਹੀ ਰਿਹਾ, I really don't know. ਮਤਲਬ ਆਈ ਨਹੀਂ ਕਿ ਕੌਨਸ਼ੀਅਸ ਉੱਤੇ ਮਤਲਬ ਡੈਸਕ ਤੇ ਬਹਿ ਕੇ ਪਲਾਨ ਬਣਾਇਆ ਕਿ ਹੁਣ ਮੈਂ ਆਹ ਕਰੂੰਗੀ, ਉਹ ਕਰੂੰਗੀ, ਇਹਨੂੰ ਟਾਰਗੇਟ ਕਰੂੰਗੀ, ਉਹਨੂੰ ਫੋਨ ਕਰੂੰਗੀ। ਬਸ ਫਿਟ ਰਹੋ, ਕੰਮ ਕਰਦੇ ਰਹੋ, ਥਿੰਕ ਪੋਜ਼ਿਟਿਵ ਤੇ ਆਪਣੇ ਆਪ ਚੀਜ਼ਾਂ ਹੁੰਦੀਆਂ ਰਹਿੰਦੀਆਂ। I think positivity, I think that's the best.
ਬਾਤ ਹੈ ਤੇ
ਤੇ ਬਾਕੀ ਮੈਂ ਨਾ ਆਪਣੇ ਮੀਡੀਆ ਨੂੰ ਕਹਿਣਾ ਚਾਹਣਾ, thank you so much, ਤੁਸੀਂ ਸਾਰੇ ਆਏ ਹੋ, ਕਵਰੇਜ ਸਾਡੀ ਕੀਤੀ ਹੈ।
ਦੇਖੋ, ਤੁਸੀਂ ਸਾਰਿਆਂ ਨੇ ਕਵਰ ਕਰਨਾ, ਓਕੇ? ਇਹ ਕਹਿ ਰਹੇ ਆ ਕਿ ਸਾਡੀਆਂ ਗੱਲਾਂ ਛੱਡੋ, Jatt & Juliet 3 ਜੂਨ 27 ਨੂੰ ਆ ਰਹੀ ਹੈ, 5 ਦਿਨ ਰਹਿ ਗਏ ਆ, ਚੱਕ ਦੋ ਫੱਟੇ ਬਸ। That's all we want to say.
Amazing. ਬਿਲਕੁਲ, ਉਹ ਤਾਂ ਹੋਏਗੀ ਤੇ ਇਸ ਫਿਲਮ ਦੇ ਨਾਲ ਮੈਨੂੰ ਲੱਗਦਾ ਹੈ ਕਿ ਉਹੀ ਸਭ ਕੁਝ ਹੋਏਗਾ। ਤੁਸੀਂ ਦੋਨਾਂ ਨੇ ਉਹ ਵਿਟਨੈਸ ਕੀਤਾ ਜਿਹੜੇ ਲੋਕ ਜਾ ਕੇ ਭੰਗੜੇ ਪਾਉਂਦੇ ਨੇ ਸਟੇਜ, ਉਹ ਜੱਟ ਐਂਡ ਜੂਲੀਅਟ 1 ਦੇ ਨਾਲ ਟ੍ਰੈਂਡ ਸ਼ੁਰੂ ਹੋਇਆ ਸੀਗਾ ਜਿਹੜਾ ਨਾ, ਲਾਈਕ ਇੱਕ ਇੱਕ ਵਾਰ ਨਹੀਂ, ਮੈਂ ਦੋ ਦੋ ਵਾਰ, ਤਿੰਨ ਤਿੰਨ ਵਾਰ ਲੋਕਾਂ ਨੂੰ ਭੰਗੜੇ ਪਾਉਂਦੇ ਦੇਖਿਆ ਹੈ ਕਿ ਜਿਹੜੇ ਸੀਗਾ ਉੱਥੇ ਜਾਓ ਕਿ ਲੋਕ, ਅਸੀਂ ਦੇਖ ਰਹੇ ਹਾਂ ਕਿ ਇਹ ਗਾਣਾ ਸ਼ੁਰੂ ਹੋਇਆ ਨਹੀਂ, ਲੋਕ ਨੱਚ ਰਹੇ ਨੇ। ਇਹ ਤੁਸੀਂ ਆਪ ਵਿਟਨੈਸ ਕੀਤਾ ਭਾਜੀ?
ਵਿਟਨੈਸ ਵੀ ਕੀਤਾ ਔਰ ਮੈਂ ਟਰਾਈ ਕਰੂੰਗਾ ਇਸ ਵਾਰੀ ਮੈਂ ਪੰਜਾਬ ਆਇਆ ਤੇ ਮੈਂ ਥੀਏਟਰ 'ਚ ਜਾ ਕੇ ਭੰਗੜੇ ਪਾ ਕੇ ਆਵਾਂ।
ਓ, ਸੋ ਇਹ ਹੋ ਸਕਦਾ ਹੈ ਕਿ ਕੋਈ ਫਿਲਮ ਜਾ ਕੇ ਦੇਖਣ ਗਿਆ ਹੋਵੇ ਤੇ ਦਿਲਜੀਤ ਉੱਥੇ ਸਡਨਲੀ ਆਣ ਤੇ ਭੰਗੜੇ ਪੈ ਰਹੇ ਹੋਣ।